ਹੈਲੋ ਹੈਲੋ ਪਾਣੀ ਪਿਛੇ ਅਪਿਛੇ ਅਪਿਛੇ ਇੱਕ ਪਾਸੇ ਫੋਟੋ ਨਾਲ ਉਹਦਾ ਆਪਣਾ ਇਹਨੂੰ ਚੜੇ ਜਾਣਾ ਇੱਕ ਖਬਰ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ ਕਿ ਆਖਿਰਕਾਰ ਅੱਜ ਦਾ ਸਮਾਂ ਆਪਣੇ ਗਵਾਂਡੀਆਂ ਦੇ ਉੱਤੇ ਵੀ ਯਕੀਨ ਕਰਨ ਦਾ ਨਹੀਂ ਹੈ ਜੇ ਉਹ ਜੇਕਰ ਤੁਹਾਨੂੰ ਇਸ ਗਵਾਂਡੀ ਦੀ ਕਰਤੂਤ ਦੱਸਾਂਗੇ ਤਾਂ ਤੁਹਾਡਾ ਵੀ ਗੁੱਸਾ ਜਿਹੜਾ ਸਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ ਕਿਉਂਕਿ ਇਸ ਤੇ ਘਰ ਦੇ ਵਿੱਚ ਉਲਾਦ ਨਹੀਂ ਹੁੰਦੀ ਸੀ ਤੇ ਇਸ ਤੇ ਗਵਾਂਡਣ ਦੇ ਤਿੰਨ ਬੱਚੇ ਸਨ ਤਾਂ ਤੀਜਾ ਬੱਚਾ ਇਸ ਗਵਾਂਡੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਦੇ ਦਿੱਤਾ ਜਾਵੇ ਸਾਡੀ ਝੋਲੀ ਪਾ ਦਿੱਤਾ ਜਾਏ ਪਰ ਇਹ ਲੜਕੀ ਜਿਸ ਦਾ ਕੀ ਕਤਲ ਕੀਤਾ ਗਿਆ ਇਹ ਸਾਫ਼ ਤੌਰ ਤੇ ਮਨ੍ਹਾ ਕਰਦੀ ਸੀ ਕਿ ਮੈਂ ਆਪਣਾ ਬੱਚਾ ਕਿਸੇ ਨੂੰ ਨਹੀਂ ਦੇਣਾ ਜਿਸ ਤੋਂ ਬਾਅਦ ਇਹ ਗਵਾਂਡੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਬੜੀ ਪਲੈਨਿੰਗ ਦੇ ਤਹਿਤ ਜੋ ਹੈ ਇਸ ਔਰਤ ਨੂੰ ਮੌਤੇ ਘਾਟ ਉਤਾਰ ਦਿੱਤਾ ਜਾਂਦਾ ਤਾਂ ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਉਸਦੀ ਪਤਨੀ 5 ਮਹੀਨੇ ਦੇ ਬੱਚੇ ਨੂੰ ਲੈ ਕੇ ਕਰੋਂ ਨਿਕਲੀ ਸੀ ਪਰ ਘਰੇ ਨਹੀਂ ਪਹੁੰਚੀ ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੀ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਇਸ ਦੇ ਗਵੰਡੀ ਰਾਹੁਲ ਤੇ ਗੁਲਸ਼ਨ ਦੇ ਕੋਲ ਕੋਈ ਬੱਚਾ ਨਹੀਂ ਸੀ ਤੇ ਗਵੰਡੀ ਉਸ ਦੀ ਪਤਨੀ ਨੂੰ ਕਹਿੰਦੇ ਸਨ ਕਿ ਉਸ ਦੇ ਕੋਲ ਤਿੰਨ ਬੱਚੇ ਨੇ ਅਤੇ ਇਹ ਛੋਟਾ ਲੜਕਾ ਗੁਲਸ਼ਨ ਨੂੰ ਦੇਣ ਦਾ ਦਬਾਅ ਪਾਉਂਦੇ ਸਨ ਤਾਂ ਪੁਲਿਸ ਨੇ ਇਸ ਮਾਮਲੇ ਦੀ छानबीन ਕੀਤੀ ਤਾਂ ਉਸ ਵੇਲੇ ਸਬਦ ਦਾ ਖੁਲਾਸਾ ਹੋਇਆ ਕਿ ਜਦੋਂ ਇਹ ਔਰਤ ਪਿੰਡ ਜਾ ਰਹੀ ਸੀ ਤਾਂ ਇੱਕ ਔਰਤ ਮੁਲਜ਼ਮ ਸੁਨੀਤਾ ਰਾਣੀ ਉਸ ਨੂੰ ਰਸਤੇ ਦੇ ਵਿੱਚ ਹੀ ਮਿਲ ਜਾਂਦੀ ਹੈ ਬੱਚੇ ਅਤੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਪਿੰਡ ਸਹੌੜੀ ਕੰਡੀ ਲੈ ਜਾਂਦੇ ਨੇ ਜਿਸ ਤੇ ਰਾਹੁਲ ਦੇ ਵੱਲੋਂ ਜੋ ਹੈ ਬੱਚਿਆਂ ਨੂੰ ਖੋ ਕੇ ਕੁਲਸ਼ੇਨ ਨੂੰ ਦੇ ਦਿੱਤਾ ਜਾਂਦਾ ਹੈ ਤੇ ਉਹ ਔਰਤ ਨੂੰ ਜੰਗਲਾਂ ਦੇ ਵਿੱਚ ਲੈ ਜਾਂਦੇ ਨੇ ਜੋ ਔਰਤ ਆਪਣੇ ਬੱਚੇ ਨੂੰ ਲੈਣ ਦੀ ਜਿੱਦ ਕਰਦੀ ਹੈ ਤੇ ਇਸ ਦਰਮਿਆਨ ਉਸ ਮੁਲਜ਼ਮ ਰਾਹੁਲ ਦੇ ਵੱਲੋਂ ਇਸ ਔਰਤ ਦੇ ਸਿਰ ਦੇ ਵਿੱਚ ਪੱਥਰ ਮਾਰ ਦਿੱਤਾ ਜਾਂਦਾ ਹੈ ਤੇ ਫਿਰ ਲਹੂ ਲੋਹਾਨ ਹੋਈ ਇਸ ਔਰਤ ਨੂੰ ਉਸਦੀ ਹੀ ਚੁੰਨੀ ਦੇ ਨਾਲ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਹੈ ਤਾਂ ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾ ਰਾਹੁਲ ਉਸਦੀ ਪਤਨੀ ਗੁਲਸ਼ੀਨ ਅਤੇ ਦੋ ਨਰਿੰਦਰ ਭਾਟਿਆ ਤੇ ਇੱਕ ਉਸਦੀ ਪਤਨੀ ਨਰਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਜੋ ਹੈ ਕੀਤੀ ਜਾ ਰਹੀ ਹੈ ਤਾਂ ਹੁਸ਼ਿਆਰਪੁਰ ਪੁਲਿਸ ਤੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਜਿਨ੍ਹਾਂ ਨੇ ਔਰਤ ਦੇ ਅੰਨੇ ਕਤਲ ਕੇਸ ਤੋਂ ਪਰਦਾ ਚੁੱਕ ਦਿੱਤਾ ਹੈ ਤੇ ਕਾਤਲ ਵੀ ਕੋਈ ਹੋਰ ਨਹੀਂ ਬਲਕਿ ਗਵਾਂਢੀ ਨਿਕਲੇ ਬੱਚੇ ਦੀ ਖੁੰਦਕ ਰੱਖਦੇ ਸਨ ਕਿਉਂਕਿ ਘਰ ਦੇ ਵਿੱਚ ਔਲਾਦ ਨੇ ਮੂੰਹ ਨਹੀਂ ਦਿਖਾਇਆ ਸੀ ਬੱਚਾ ਨਹੀਂ ਹੋ ਰਿਹਾ ਸੀ ਜਿਸ ਤੋਂ ਬਾਅਦ ਗਵੰਡਨ ਨੂੰ ਕਿਹਾ ਕਿ ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ ਪਰ ਗਵੰਡਨ ਨਾ ਮੰਨੀ ਤਾਂ ਫੇਰ ਬਹਾਨੇ ਦੇ ਨਾਲ ਗਵੰਡਨ ਨੂੰ ਬਾਹਰ ਬੁਲਾਇਆ ਤੇ ਫੇਰ ਉਸੇ ਹੱਥੋਂ ਬੱਚਾ ਖੋ ਲਿਆ ਬੱਚਾ ਖੋਣ ਤੋਂ ਬਾਅਦ ਉਹ ਔਰਤ ਨੇ ਵਿਰੋਧ ਕੀਤਾ ਤਾਂ ਸਰ ਦੇ ਵਿੱਚ ਪੱਥਰ ਮਾਰ ਦਿੱਤਾ ਤੇ ਫੇਰ ਉਸੇ ਦੀ ਚੁੰਨੀ ਦੇ ਨਾਲ ਗਲਾ ਘੋਟ ਕੇ ਉਸ ਨੂੰ ਜੰਗਲਾਂ ਦੇ ਵਿੱਚ ਸੁੱਟ ਦਿੱਤਾ ਇੱਕ ਖਬਰ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ ਕਿ ਆਖਿਰਕਾਰ ਅੱਜ ਦਾ ਸਮਾਂ ਆਪਣੇ ਗਵਾਂਡੀਆਂ ਦੇ ਉੱਤੇ ਵੀ 24 ਤਿੰਨ 24 ਨੂੰ ਐਸਚੋ ਹਾਜੀਪੁਰ ਤੋਂ ਇੱਕ ਇਨਫਾਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ ਉਸ ਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸ ਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਚਰੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਊਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ ਚ ਲਿਆਂਦਾ ਔਰ ਫੋਟੋ ਦੇ ਅਸਤੋਂ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਮੇਤਾ ਪਤਨੀ ਨਰਿੰਦਰ ਸਿੰਘ ਵਸੀ ਪਵਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23 23 ਤਿੰਨ ਨੂੰ ਘਰੋਂ ਆਪਣੇ ਪੇਕੇ ਗਈ ਸੀ ਲੇਕਿਨ ਉਥੇ ਨਹੀਂ ਸੀ ਪਹੁੰਚੀ ਅਸੀਂ ਇਸ ਸਬੰਧੀ ਉਸਦੇ ਪਤੀ ਨੂੰ ਜਿਹੜੀ ਮਾਰਸੀ ਚ ਡੈੱਡ ਬਾਡੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਨਰਿੰਦਰ ਪਾਟਿਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ ਇਹਨਾਂ ਦੇ ਨਰਿੰਦਰ ਪਾਟਿਆਔਰ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ rahul ਤੇ ਉਰੀ ਪ੍ਰੇਮਿਕਾ ਗੁਲਚਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਸਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ ਤੋ ਇਹ ਜਿਹੜੇ ਨਰਿੰਦਰ ਪਾਟਿਆ ਔਰ ਨਰਿੰਦਰ ਕੌਰ ਜਸੀ ਇਹਨਾਂ ਦਾ ਜਿਹੜਾ ਬਿਲਕੁਲ ਗਵਾਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਰਾਹੁਲ ਤੇ ਗੋਚਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ ਮਿਤੀ 23 ਤਰੀਕ ਨੂੰ ਰਾਹੁਲ ਇਹਦੀ ਪਤਨੀ ਗੁਲਸ਼ਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗਗਨ ਕਾ ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ ਇਹ ਉੱਥੇ ਤਿੰਨੋਂ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਹੈ ਉਹ ਵੀ ਨਾਲ ਲੈ ਗਈ ਸੀ ਮੰਦਿਰ ਚ ਪਹੁੰਚਣ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲ ਖੋ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ। ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਰ ਦੇ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਸੁਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜ਼ਿੱਦ ਕੀਤੀ। ਤੇ ਬਾਰ-ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ। ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਹਦਾ ਉਹਦਾ ਕਤਲ ਕਰ ਦਿੱਤਾ ਇਹ ਸਾਰਾ ਮਸਲਾ ਸ਼੍ਰੀ सुरेंद्र ਲਾਭ ਜੀ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ ਤੇ ਲਿਆਂ ਤੋਂ ਬਾਅਦ ਜਿਹੜਾ ਹੈ ਅਸੀਂ ਐਫਆਈਆਰ ਅੰਡਰ ਸੈਕਸ਼ਨ 302 365 ਔਰ 120ਬੀ ਦਰਜਾ ਸਟਰ ਕਰਕੇ ਤੇ ਆਪਣੀ ਜਿਹੜੀ ਤਪਤੀਸ਼ ਹੈ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਮਤਾਬਿਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਐਚਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਰੇਡ ਕਰਨੇ ਸ਼ੁਰੂ ਕਰ ਦਿੱਤੇ ਤੇ ਅੱਜ ਹੀ ਸਾਧੂ ਇਹ ਪਤਾ ਲੱਗਾ ਕਿ ਇਹ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕੋਈ ਵਿਉਂਤ ਬਣਾ ਰਹੇ ਨੇ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮੇ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਉਹ ਉਹ ਹਾਂ ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ ਬਾਕੀ ਜਿਹੜੀ ਤਫਤੀਸ਼ ਹੈ ਉਹ ਜੇ ਅੱਗੇ ਚੱਲੋ ਜੀ ਆ ਸਰ ਜਿਹੜੇ ਮੁਜਰਰ ਫੜੇ ਆ ਪਹਿਲੇ ਵੀ ਮੁਕਦਮਾ ਚੱਲਦਾ ਤੁਗੀ ਇਹ ਤਫਤੀਸ਼ ਦਾ ਮੈਟਰ ਹੈ ਅਸੀਂ ਇਹਦੇ ਬਾਰੇ ਰਿਕਾਰਡ ਦੇਖ ਕੇ ਤੁਹਾਨੂੰ ਦੱਸਦੇ ਹਾਂ ਮਿਤੀ 24 ਤੰਤ 24 ਨੂੰ ਐਸ ਐਚ ਓ ਹਾਜੀਪੁਰ ਨੂੰ ਇੱਕ ਇਨਫੋਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬੋਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੇਰੀਫਾਈ ਕੀਤਾ ਉਸਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਸ਼ਰੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਉਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ ਵਿੱਚ ਲਿਆਂਦਾ ਰਿਹਾ ਫੋਟੋਗ੍ਰਾਫਸ ਤੋਂ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਨੀਤਾ ਪਤਨੀ ਨਰਿੰਦਰ ਸਿੰਘ ਵਸੀ ਪਬਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23 23 ਤੈਨ ਨੂੰ ਕਰੋ ਆਪਣੇ ਪੇਕੇ ਗਈ ਸੀ ਲੇਕਿਨ ਉਥੇ ਨਹੀਂ ਸੀ ਪਹੁੰਚੀ ਅਸੀਂ ਇਸ ਸਬੰਧੀ ਉਸ ਦੇ ਪਤੀ ਨੂੰ ਜਿਹੜੀ ਮਾਰਸੀ ਚ ਡੈਡਬੜੀ ਦਿਖਾ ਕੇ ਉਸ ਨੇ ਸਾਨੂੰ ਦੱਸਿਆ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਨਰਿੰਦਰ ਪਟਿਆ ਤੇ ਉਸ ਦੀ ਇਹ ਖਬਰ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ ਕਿ ਆਖਿਰਕਾਰ ਅੱਜ ਦਾ ਸਮਾਂ ਆਪਣੇ ਗਵਾਂਡੀਆਂ ਦੇ ਉੱਤੇ ਵੀ ਯਕੀਨ ਕਰਨ ਦਾ ਨਹੀਂ ਹੈ ਜੇ ਉਹ ਜੇਕਰ ਤੁਹਾਨੂੰ ਇਸ ਗਵਾਂਡੀ ਦੀ ਕਰਤੂਤ ਦੱਸਾਂਗੇ ਤਾਂ ਤੁਹਾਡਾ ਵੀ ਗੁੱਸਾ ਜਿਹੜਾ ਸਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ ਕਿਉਂਕਿ ਇਸ ਦੇ ਘਰ ਦੇ ਵਿੱਚ ਔਲਾਦ ਨਹੀਂ ਹੁੰਦੀ ਸੀ ਤੇ ਇਸ ਦੇ ਗਵਾਂਡਣ ਦੇ ਤਿੰਨ ਬੱਚੇ ਸਨ ਤਾਂ ਤੀਜਾ ਬੱਚਾ ਇਸ ਗਵਾਂਡੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਸਾਨੂੰ ਦੇ ਦਿੱਤਾ ਜਾਵੇ ਸਾਡੀ ਛੋਲੀ ਪਾ ਦਿੱਤਾ ਜਾਏ ਪਰ ਇਹ ਲੜਕੀ ਜਿਸ ਦਾ ਕੀ ਕਤਲ ਕੀਤਾ ਗਿਆ ਹੈ ਇਹ ਸਾਫ਼ ਤੌਰ ਤੇ ਮਨ੍ਹਾ ਕਰਦੀ ਸੀ ਕਿ ਮੈਂ ਆਪਣਾ ਬੱਚਾ ਕਿਸੇ ਨੂੰ ਨਹੀਂ ਦੇਣਾ ਜਿਸ ਤੋਂ ਬਾਅਦ ਇਹ ਗਵਾਂਢੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਬੜੀ ਪਲੈਨਿੰਗ ਦੇ ਤਹਿਤ ਜੋ ਹੈ ਇਸ ਔਰਤ ਨੂੰ ਮੌਤੇ ਘਾਟ ਉਤਾਰ ਦਿੱਤਾ ਜਾਂਦਾ ਹੈ ਤਾਂ ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਉਸ ਦੀ ਪਤਨੀ 5 ਮਹੀਨੇ ਦੇ ਬੱਚੇ ਨੂੰ ਲੈ ਕੇ ਕਰੋਂ ਨਿਕਲੀ ਸੀ ਪਰ ਘਰੇ ਨਹੀਂ ਪਹੁੰਚੀ ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰਦੀ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਇਸ ਦੇ ਗਵੰਡੀ ਰਾਹੁਲ ਤੇ ਗੁਲਸ਼ਨ ਦੇ ਕੋਲ ਕੋਈ ਬੱਚਾ ਨਹੀਂ ਸੀ ਤੇ ਗਵੰਡੀ ਉਸ ਦੀ ਪਤਨੀ ਨੂੰ ਕਹਿੰਦੇ ਸਨ ਕਿ ਉਸ ਦੇ ਕੋਲ ਤਿੰਨ ਬੱਚੇ ਨੇ ਅਤੇ ਇਹ ਛੋਟਾ ਲੜਕਾ ਗੁਲਸ਼ਨ ਨੂੰ ਦੇਣ ਦਾ ਦਬਾਅ ਪਾਉਂਦੇ ਸਨ ਤਾਂ ਪੁਲਿਸ ਨੇ ਇਸ ਮਾਮਲੇ ਦੀ छानबीन ਕੀਤੀ ਤਾਂ ਉਸ ਵੇਲੇ ਸਬਦ ਦਾ ਖੁਲਾਸਾ ਹੋਇਆ ਕਿ ਜਦੋਂ ਇਹ ਔਰਤ ਪਿੰਡ ਜਾ ਰਹੀ ਸੀ ਤਾਂ ਇੱਕ ਔਰਤ ਮੁਲਜ਼ਮ ਸੁਨੀਤਾ ਰਾਣੀ ਉਸ ਨੂੰ ਰਸਤੇ ਦੇ ਵਿੱਚ ਹੀ ਮਿਲ ਜਾਂਦੀ ਹੈ ਬੱਚੇ ਅਤੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਪਿੰਡ ਸਹੌੜੀ ਕੰਡੀ ਲੈ ਜਾਂਦੇ ਨੇ ਜਿਸ ਤੇ ਰਾਹੁਲ ਦੇ ਵੱਲੋਂ ਜੋ ਹੈ ਬੱਚੇ ਨੂੰ ਖੋ ਕੇ ਕੁਲਸ਼ੇਨ ਨੂੰ ਦੇ ਦਿੱਤਾ ਜਾਂਦਾ ਹੈ ਤੇ ਉਹ ਔਰਤ ਨੂੰ ਜੰਗਲਾਂ ਦੇ ਵਿੱਚ ਲੈ ਜਾਂਦੇ ਨੇ ਜੋ ਔਰਤ ਆਪਣੇ ਬੱਚੇ ਨੂੰ ਲੈਣ ਦੀ ਜਿੱਦ ਕਰਦੀ ਹੈ ਤੇ ਇਸ ਦਰਮਿਆਨ ਉਸ ਮੁਲਜ਼ਮ ਰਾਹੁਲ ਦੇ ਵੱਲੋਂ ਇਸ ਔਰਤ ਦੇ ਸਿਰ ਦੇ ਵਿੱਚ ਪੱਥਰ ਮਾਰ ਦਿੱਤਾ ਜਾਂਦਾ ਹੈ ਤੇ ਫਿਰ ਲਹੂ ਲੋਹਾਨ ਹੋਈ ਇਸ ਔਰਤ ਨੂੰ ਉਸਦੀ ਹੀ ਚੁੰਨੀ ਦੇ ਨਾਲ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਹੈ ਤਾਂ ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾ ਰਾਹੁਲ ਉਸਦੀ ਪਤਨੀ ਗੁਲਸ਼ੀਨ ਅਤੇ ਦੋ ਨਰਿੰਦਰ ਭਾਟਿਆ ਤੇ ਇੱਕ ਉਸਦੀ ਪਤਨੀ ਨਰਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਜੋ ਹੈ ਕੀਤੀ ਜਾ ਰਹੀ ਹੈ ਤਾਂ ਹੁਸ਼ਿਆਰਪੁਰ ਪੁਲਿਸ ਤੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਜਿਨ੍ਹਾਂ ਨੇ ਔਰਤ ਦੇ ਅੰਨੇ ਕਤਲ ਕੇਸ ਤੋਂ ਪਰਦਾ ਚੁੱਕ ਦਿੱਤਾ ਹੈ ਤੇ ਕਾਤਲ ਵੀ ਕੋਈ ਹੋਰ ਨਹੀਂ ਬਲਕਿ ਗਵਾਂਢੀ ਨਿਕਲੇ ਬੱਚੇ ਦੀ ਖੁੰਦਕ ਰੱਖਦੇ ਸਨ ਕਿਉਂਕਿ ਘਰ ਦੇ ਵਿੱਚ ਔਲਾਦ ਨੇ ਮੂੰਹ ਨਹੀਂ ਦਿਖਾਇਆ ਸੀ ਬੱਚਾ ਨਹੀਂ ਹੋ ਰਿਹਾ ਸੀ ਜਿਸ ਤੋਂ ਬਾਅਦ ਗਵੰਡਨ ਨੂੰ ਕਿਹਾ ਕਿ ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ ਪਰ ਗਵੰਡਨ ਨਾ ਮੰਨੀ ਤਾਂ ਫੇਰ ਬਹਾਨੇ ਦੇ ਨਾਲ ਗਵੰਡਨ ਨੂੰ ਬਾਹਰ ਬੁਲਾਇਆ ਤੇ ਫੇਰ ਉਸੇ ਹੱਥੋਂ ਬੱਚਾ ਖੋ ਲਿਆ ਬੱਚਾ ਖੋਣ ਤੋਂ ਬਾਅਦ ਉਹ ਔਰਤ ਨੇ ਵਿਰੋਧ ਕੀਤਾ ਤਾਂ ਸਰ ਦੇ ਵਿੱਚ ਪੱਥਰ ਮਾਰ ਦਿੱਤਾ ਤੇ ਫੇਰ ਉਸੇ ਦੀ ਚੁੰਨੀ ਦੇ ਨਾਲ ਗਲਾ ਘੋਟ ਕੇ ਉਸ ਨੂੰ ਜੰਗਲਾਂ ਦੇ ਵਿੱਚ ਸੁੱਟ ਦਿੱਤਾ ਇੱਕ ਖਬਰ ਸੁਣ ਕੇ ਮਤੀ 24/24 ਨੂੰ ਐਸਐਚਓ ਹਾਜੀਪੁਰ ਤੋਂ ਇੱਕ ਇਨਫਾਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਤੇ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ ਉਸ ਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸ ਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਸ਼ਰੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਉਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ ਚ ਲਿਆਂਦਾ ਆ ਰਹੀ ਫੋਟੋ ਦੇ ਅਸਤੰ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਮੇਤਾ ਪਤਨੀ ਨਰਿੰਦਰ ਸਿੰਘ ਵਾਸੀ ਪਬਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23 23 ਤਿੰਨ ਨੂੰ ਕਰੋ ਆਪਣੇ ਪੇਕੇ ਗਈ ਸੀ ਲੇਕਿਨ ਉੱਥੇ ਨਹੀਂ ਸੀ ਪਹੁੰਚੀ ਅਸੀਂ ਇਸ ਸਬੰਧੀ ਉਸ ਦੇ ਪਤੀ ਨੂੰ ਜਿਹੜੀ ਮਾਰਸੀ ਚ ਡੈਡਬੜੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਨਰਿੰਦਰ ਪਾਟਿਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ ਇਹਨਾਂ ਦੇ ਨਰਿੰਦਰ ਪਾਟਿਆਵਲ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਤੇ ਉਰੀ ਪ੍ਰੇਮਿਕਾ ਗੁਲਸ਼ਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਹਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ ਤੋ